ਕੀ ਤੁਸੀਂ ਵੀ ਲੋਕਾਂ ਦੀਆਂ ਗੱਲਾਂ ਨੂੰ ਦਿਲ 'ਤੇ ਲਾ ਲੈਂਦੇ ਹੋ ਤੇ ਕਈ ਵਾਰ ਤੁਹਾਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ? ਜਦੋਂ ਕੋਈ ਤੁਹਾਡਾ ਮਜ਼ਾਕ ਉਡਾਉਂਦਾ ਹੈ ਤਾਂ ਤੁਸੀਂ ਬਹੁਤ ਦੁਖੀ ਹੁੰਦੇ ਹੋ? ਤਾਂ ਇਹ ਵੀਡੀਓ ਤੁਹਾਡੇ ਲਈ ਆ। ਇਸ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਨੁਕਤਿਆਂ ਦੀ ਜਿਨ੍ਹਾਂ ਨਾਲ ਅਸੀਂ ਲੋਕਾਂ ਨੂੰ ਇਗਨੋਰ ਕਰ ਸਕਦੇ ਹਾਂ ਤੇ ਜ਼ਿੰਦਗੀ ਵਿੱਚ ਖੁਸ਼ਹਾਲ ਹੋ ਕੇ ਅੱਗੇ ਵਧ ਸਕਦੇ ਹਾਂ। ਕਿਸੇ ਨੇ ਬੜੀ ਚੰਗੀ ਗੱਲ ਕਹੀ ਹੈ ਕਿ ਆਪਣੇ ਗੋਲ 'ਤੇ ਇੰਨਾ ਫੋਕਸ ਕਰੋ ਕਿ ਲੋਕਾਂ ਦੀਆਂ ਗੱਲਾਂ ਤੁਹਾਨੂੰ ਸੁਣਾਈ ਹੀ ਨਾ ਦੇਣ। ਇਹ ਸਿਰਫ ਇੱਕ ਕੋਟ ਨਹੀਂ, ਇਹ ਜ਼ਿੰਦਗੀ ਦੀ ਸੱਚਾਈ ਆ। ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇਗਨੋਰ ਕਰਨਾ ਕਿਉਂ ਜ਼ਰੂਰੀ ਹੈ। ਆਓ ਇੱਕ ਛੋਟੀ ਜਿਹੀ ਕਹਾਣੀ ਤੋਂ ਸਿੱਖਦੇ ਹਾਂ। ਮੰਨ ਲਓ ਤੁਸੀਂ ਇੱਕ ਆਰਕੀਟੈ ਆਰਕੀਟੈਕਚਰ ਹੋ ਤੇ ਤੁਸੀਂ ਇੱਕ ਬਿਲਡਿੰਗ ਬਣਾ ਰਹੇ ਹੋ ਤੇ ਕੁਝ ਲੋਕ ਤੁਹਾਡੇ 'ਤੇ ਪੱਥਰ ਸੁੱਟਣਾ ਸ਼ੁਰੂ ਕਰ ਦਿੰਦੇ ਨੇ, ਤੁਹਾਡੇ ਕੰਮ ਵਿੱਚ ਵਿਘਨ ਪਾਉਣ ਲੱਗ ਜਾਂਦੇ ਨੇ, ਤੁਹਾਡੇ 'ਤੇ ਕਮੈਂਟ ਕਰਨ ਲੱਗ ਜਾਂਦੇ ਨੇ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਇਹ ਤੁਹਾਡੇ ਵੱਸ ਦਾ ਨਹੀਂ। ਜੇ ਤੁਸੀਂ ਉਹਨਾਂ ਪੱਥਰਾਂ ਨੂੰ ਇਕੱਠੇ ਕਰੀ ਜਾਓਗੇ ਤਾਂ ਕੀ ਤੁਸੀਂ ਆਪਣੇ ਕੰਮ ਵੱਲ ਧਿਆਨ ਦੇ ਪਾਓਗੇ? ਇਹੀ ਅਸਲ ਜ਼ਿੰਦਗੀ ਵਿੱਚ ਹੁੰਦਾ। ਜਦੋਂ ਅਸੀਂ ਕੋਈ ਵੀ ਕੰਮ ਕਰਨ ਦੀ ਸੋਚਦੇ ਹਾਂ ਤੇ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਫੋਕਸ ਉੱਥੋਂ ਹਟਾ ਲੈਂਦੇ ਹਾਂ। ਜਦੋਂ ਵੀ ਤੁਹਾਨੂੰ ਕੋਈ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ ਤਾਂ ਉਸਨੂੰ ਜਵਾਬ ਦੇਣ ਦੀ ਬਜਾਏ ਉਸਨੂੰ ਇੱਕ ਛੋਟੀ ਜਿਹੀ ਮੁਸਕਰਾਹਟ ਦਿਓ। ਜਵਾਬ ਦੇ ਕੇ ਤੁਸੀਂ ਉਸਨੂੰ ਉਸਦੀ ਗੱਲ ਨੂੰ ਮਹੱਤਵ ਦਿੰਦੇ ਹੋ ਤੇ ਜਦੋਂ ਤੁਸੀਂ ਉਸਨੂੰ ਇੱਕ ਸਿਰਫ ਮੁਸਕਰਾਹਟ ਦਿੰਦੇ ਹੋ ਤਾਂ ਉਸਨੂੰ ਇੱਕ ਬਹੁਤ ਵੱਡਾ ਜਵਾਬ ਦਿੰਦੇ ਹੋ ਕਿ ਤੁਹਾਨੂੰ ਉਸ ਦੀ ਗੱਲ ਦੀ ਕੋਈ ਪਰਵਾਹ ਨਹੀਂ ਤੇ ਉਸਦੀ ਗੱਲ ਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੋਇਆ। ਤਾਂ ਤੁਹਾਨੂੰ ਇੱਕ ਫਾਇਦਾ ਹੋਰ ਹੁੰਦਾ ਹੈ ਕਿ ਜਦੋਂ ਤੁਸੀਂ ਮੁਸਕਰਾਉਂਦੇ ਹੋ ਤਾਂ ਤੁਹਾਡੇ ਦਿਮਾਗ ਨੂੰ ਖੁਸ਼ੀ ਦੀ ਮਹਿਸੂਸ ਹੁੰਦੀ ਹੈ ਤੇ ਪੋਜ਼ੀਟਿਵ ਵਾਈਬਸ ਮਿਲਦੀਆਂ ਨੇ, ਤੇ ਜਦੋਂ ਤੁਸੀਂ ਉਸਨੂੰ ਮੁਸਕਰਾ ਕੇ ਜਵਾਬ ਦਿੱਤਾ ਤਾਂ ਉਹ ਬੰਦਾ ਆਪਣੇ ਚਾਹੁੰਦਾ ਹੋਇਆ ਜਵਾਬ ਨਾ ਮਿਲਣ ਕਰਕੇ ਤਣਾਅ ਵਿੱਚ ਆ ਜਾਂਦਾ। ਅੱਜ ਦੇ ਸਮੇਂ ਵਿੱਚ ਸਭ ਤੋਂ ਜ਼ਿਆਦਾ ਨੈਗੇਟਿਵਿਟੀ ਸੋਸ਼ਲ ਮੀਡੀਆ ਤੋਂ ਆਉਂਦੀ ਹੈ। ਤੁਸੀਂ ਸੋਸ਼ਲ ਮੀਡੀਆ 'ਤੇ ਕੋਈ ਪੋਸਟ ਦੇਖਦੇ ਹੋ ਤੇ ਦੇਖ ਕੇ ਉਦਾਸ ਹੋ ਜਾਂਦੇ ਹੋ। ਤੁਹਾਨੂੰ ਲੱਗਦਾ ਹੈ ਕਿ ਦੂਸਰੇ ਦੀ ਜ਼ਿੰਦਗੀ ਤੁਹਾਡੇ ਨਾਲੋਂ ਵੱਧ ਸੰਪੂਰਨ ਹੈ ਤੇ ਤੁਹਾਡੀ ਜ਼ਿੰਦਗੀ ਉਹਦੇ ਨਾਲੋਂ ਕੁਝ ਘੱਟ ਹੈ। ਇਹ ਸੋਚ ਤੁਹਾਡੇ ਮਨ ਵਿੱਚ ਈਰਖਾ ਤੇ ਹੀਣਤਾ ਦੀ ਭਾਵਨਾ ਪੈਦਾ ਕਰਦੀ ਹੈ। ਅਮੈਰੀਕਾ ਦੇ ਵਿੱਚ ਇੱਕ ਖੋਜ ਤੋਂ ਪਤਾ ਲੱਗਿਆ ਹੈ ਕਿ ਸੋਸ਼ਲ ਮੀਡੀਆ 'ਤੇ ਜ਼ਿਆਦਾ ਸਮਾਂ ਬਿਤਾਉਣ ਵਾਲੇ ਲੋਕਾਂ ਵਿੱਚ ਆਤਮ ਵਿਸ਼ਵਾਸ ਦੀ ਪੰਜਾਹ ਪਰਸੈਂਟ ਕਮੀ ਹੁੰਦੀ ਹੈ। ਹੁਣ ਦੇਖੀਏ ਤਾਂ ਇਸ ਚੀਜ਼ ਤੋਂ ਬਚਿਆ ਕਿਵੇਂ ਜਾਵੇ। ਸਭ ਆਪਣੇ ਸੋਸ਼ਲ ਮੀਡੀਆ ਨੂੰ ਕਲੀਅਰ ਕਰੋ, ਉਸ ਦੇ ਵਿੱਚ ਉਹਨਾਂ ਲੋਕਾਂ ਨੂੰ ਅਨਫੋਲੋ ਕਰੋ ਜਿਨ੍ਹਾਂ ਤੋਂ ਤੁਹਾਨੂੰ ਨੈਗੇਟਿਵ ਐਨਰਜੀ ਆਉਂਦੀ ਹੈ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਨਿਰਾਸ਼ ਹੁੰਦੇ ਹੋ ਤੇ ਉਦਾਸ ਹੋ ਜਾਂਦੇ ਹੋ। ਨੰਬਰ ਤਿੰਨ, ਬਿਜ਼ੀ ਮਾਈਂਡਸੈਟ। ਸਾਡਾ ਦਿਮਾਗ ਇੱਕ ਖਾਲੀ ਜਗ੍ਹਾ ਵਾਂਗ ਹੁੰਦਾ ਹੈ। ਜੇ ਤੁਸੀਂ ਇਸ ਨੂੰ ਪੋਜ਼ੀਟਿਵ ਤੇ ਰਚਨਾਤਮਕ ਗੱਲਾਂ ਨਾਲ ਨਹੀਂ ਭਰੋਗੇ ਤਾਂ ਇਹ ਨੈਗੇਟਿਵ ਤੇ ਚਿੰਤਾਜਨਕ ਗੱਲਾਂ ਨਾਲ ਆਪਣੇ ਆਪ ਹੀ ਭਰ ਜਾਂਦਾ ਹੈ। ਇੱਕ ਵਾਰ ਇੱਕ ਵਿਅਕਤੀ ਸੀ ਜਿਸ ਨੂੰ ਲੋਕ ਬਹੁਤ ਬੁਰਾ ਭਲਾ ਕਹਿੰਦੇ ਸੀ, ਪਰ ਉਸਨੇ ਆਪਣਾ ਇੱਕ ਟੀਚਾ ਬਣਾਇਆ ਕਿ ਉਸਨੇ ਇਸ ਟੀਚੇ ਵਿੱਚ ਅਪ ਜ਼ਰੂਰ ਕਾਮਯਾਬ ਹੋਣਾ। ਉਸਨੇ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਬੰਦ ਕਰ ਦਿੱਤਾ ਤੇ ਉਹ ਆਪਣੇ ਟੀਚੇ ਵਿੱਚ ਇੰਨਾ ਬਿਜ਼ੀ ਹੋ ਗਿਆ ਕਿ ਉਸਨੇ ਲੋਕਾਂ ਦੀਆਂ ਗੱਲਾਂ ਨੂੰ ਬਿਲਕੁਲ ਹੀ ਇਗਨੋਰ ਕਰਨਾ ਜਾਂ ਇਹ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਦੀਆਂ ਗੱਲਾਂ ਬੇਕਾਰ ਨੇ, ਮੈਂ ਸਿਰਫ ਆਪਣੀ ਕੋਸ਼ਿਸ਼ ਵੱਲ ਧਿਆਨ ਦੇਣਾ ਤੇ ਉਹ ਜ਼ਰੂਰ ਕਾਮਯਾਬ ਹੋਇਆ।
ਆਪਣੇ ਆਪ ਨੂੰ ਇੰਨਾ ਬਿਜ਼ੀ ਰੱਖੋ ਕਿ ਲੋਕਾਂ ਦੀਆਂ ਫਾਲਤੂ ਗੱਲਾਂ ਵੱਲ ਧਿਆਨ ਦੇਣ ਦਾ ਤੁਹਾਡੇ ਕੋਲ ਟਾਈਮ ਹੀ ਨਾ ਹੋਵੇ। ਜੇ ਵਿਰਾਟ ਕੋਹਲੀ ਲੋਕਾਂ ਦੇ ਟਰੋਲ ਦਾ ਇੰਨਾ ਜਵਾਬ ਦੇਣ ਲੱਗਦਾ, ਤਾਂ ਕੀ ਉਹ ਆਪਣੀ ਪ੍ਰੈਕਟਿਸ 'ਤੇ ਧਿਆਨ ਦੇ ਪਾਉਂਦਾ? ਚਾਰ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿਸ ਦੀ ਗੱਲ ਸੁਣਨੀ ਹੈ। ਸਾਡੇ ਆਲੇ ਦੁਆਲੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ। ਪਹਿਲੇ ਲੋਕ ਜੋ ਸਾਡਾ ਉਤਸ਼ਾਹ ਵਧਾਉਂਦੇ ਨੇ, ਦੂਜੇ ਲੋਕ ਜਿਹੜੇ ਸਿਰਫ ਈਰਖਾ ਕਾਰਨ ਸਾਡੇ ਵਿੱਚ ਕਮੀਆਂ ਕੱਢਦੇ ਨੇ, ਅਤੇ ਤੀਜੇ ਲੋਕ ਜੋ ਇੱਧਰ ਉੱਧਰ ਦੀਆਂ ਬੇਲੋੜੀਆਂ ਮਾਰ ਕੇ ਸਾਡੇ ਟੀਚੇ ਤੋਂ ਸਾਡਾ ਧਿਆਨ ਭਟਕਾਉਂਦੇ ਨੇ। ਇਸ ਲਈ ਸਾਨੂੰ ਫਿਲਟਰ ਰੂਲ ਅਪਣਾਉਣਾ ਚਾਹੀਦਾ ਹੈ। ਸਾਨੂੰ ਸਿਰਫ ਪਹਿਲੇ ਨੰਬਰ ਦੇ ਲੋਕਾਂ ਦੀਆਂ ਗੱਲਾਂ, ਜਿਹੜੇ ਸਾਡਾ ਉਤਸ਼ਾਹ ਵਧਾਉਂਦੇ ਨੇ ਅਤੇ ਸਾਡਾ ਭਲਾ ਚਾਹੁੰਦੇ ਨੇ, ਸਿਰਫ ਉਹਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ, ਬਾਕੀ ਦੋ ਕਿਸਮ ਦੇ ਲੋਕਾਂ ਨੂੰ ਇਗਨੋਰ ਕਰ ਦੇਣਾ ਚਾਹੀਦਾ। ਨੰਬਰ ਪੰਜ, ਆਪਣੇ ਆਪ ਨਾਲ ਗੱਲ ਕਰਨੀ ਸਿੱਖੋ। ਇਹਨਾਂ ਲੋਕਾਂ ਦੀਆਂ ਗੱਲਾਂ ਇਗਨੋਰ ਕਰਨ ਜਾਂ ਕਿਹਨਾਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਨੇ, ਇਸ ਤੋਂ ਪਹਿਲਾਂ ਤੁਸੀਂ ਆਪਣੇ ਆਪ ਨਾਲ ਗੱਲ ਕਰਨੀ ਸਿੱਖੋ, ਕਿਉਂਕਿ ਆਪਣੇ ਆਪ ਨੂੰ ਬੇਕਾਰ ਕਹਿੰਦੇ ਰਹਿਣ ਨਾਲ ਸਾਡੇ ਉੱਪਰ ਨੈਗੇਟਿਵ ਪ੍ਰਭਾਵ ਹੀ ਪੈਂਦਾ, ਸਾਡਾ ਦਿਮਾਗ ਵੀ ਸਾਡੇ ਬਾਰੇ ਨੈਗੇਟਿਵ ਸੋਚਣਾ ਕਰ ਸ਼ੁਰੂ ਕਰ ਦਿੰਦਾ ਹੈ। ਜਿੰਨਾ ਅਸੀਂ ਆਪਣੇ ਬਾਰੇ ਪੋਜ਼ੀਟਿਵ ਬੋਲਦੇ ਹਾਂ, ਉਨੀਆਂ ਹੀ ਪੋਜ਼ੀਟਿਵ ਵਾਈਬਸ ਅਤੇ ਉਨੇ ਹੀ ਪੋਜ਼ੀਟਿਵ ਰਸਤੇ ਅੱਗੇ ਵਧਣ ਦੇ ਸਾਡੇ ਸਾਹਮਣੇ ਦਿਖਾਈ ਦੇਣ ਲੱਗ ਜਾਂਦੇ ਨੇ। ਨੰਬਰ ਛੇ, ਜ਼ਹਿਰੀਲੇ ਲੋਕ ਤੁਹਾਡੀ ਜ਼ਿੰਦਗੀ ਵਿੱਚ ਸਲੋ ਪੁਆਇਜ਼ਨ ਦੀ ਤਰ੍ਹਾਂ ਹੁੰਦੇ ਨੇ ਅਤੇ ਹੌਲੀ ਹੌਲੀ ਤੁਹਾਡੀ ਜ਼ਿੰਦਗੀ ਨੂੰ ਨਸ਼ਟ ਕਰ ਦਿੰਦੇ ਨੇ। ਇਸ ਲਈ ਅਜਿਹੇ ਲੋਕਾਂ ਤੋਂ ਦੂਰੀ ਹੀ ਬਣਾ ਲਓ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਜ਼ਿੰਦਗੀ ਦੇ ਫੈਸਲੇ ਲੈਣੇ ਨੇ ਜਾਂ ਆਪਣੀ ਜ਼ਿੰਦਗੀ ਦੇ ਫੈਸਲੇ ਤੁਸੀਂ ਖੁਦ ਲੈਣੇ ਨੇ ਅਤੇ ਉਸ ਵਿੱਚ ਅੱਗੇ ਵਧਣਾ ਅਤੇ ਖੁਸ਼ ਰਹਿਣਾ। ਇਗਨੋਰ ਕਰਨਾ ਕਮਜ਼ੋਰੀ ਨਹੀਂ, ਤਾਕਤ ਹੈ। ਜਦੋਂ ਤੁਸੀਂ ਕਿਸੇ ਵਿਅਕਤੀ ਨੂੰ ਜਿਹੜਾ ਕਿ ਤੁਹਾਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ, ਉਸ ਦੀਆਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਉਹਦੇ ਸਾਹਮਣੇ ਆਪਣੇ ਆਪ ਨੂੰ ਮਹੱਤਵਪੂਰਨ ਸਾਬਿਤ ਕਰਦੇ ਹੋ, ਕਿਉਂਕਿ ਉਹ ਤੁਹਾਨੂੰ ਤੁਹਾਡੇ ਟੀਚੇ ਤੋਂ ਭਟਕਾਉਣਾ ਚਾਹੁੰਦਾ ਹੈ, ਪਰ ਤੁਸੀਂ ਉਸ ਦੀਆਂ ਗੱਲਾਂ ਨੂੰ ਇਗਨੋਰ ਕਰਕੇ ਉਸਨੂੰ ਇਹ ਸੋਚਣ ਲਈ ਮਜਬੂਰ ਕਰ ਦਿੰਦੇ ਹੋ ਕਿ ਤੁਸੀਂ ਕਿਉਂ ਚੁੱਪ ਹੋ ਅਤੇ ਕਿਉਂ ਗੰਭੀਰ ਹੋ, ਅਤੇ ਸਗੋਂ ਉਹ ਤਣਾਅ ਵਿੱਚ ਆ ਜਾਂਦਾ ਹੈ। ਅਸੀਂ ਜ਼ਿੰਦਗੀ ਵਿੱਚ ਦੁਖੀ ਇਸ ਲਈ ਨਹੀਂ ਹੁੰਦੇ ਕਿਉਂਕਿ ਅਸੀਂ ਲੋਕਾਂ ਨੂੰ ਇਗਨੋਰ ਕਰਦੇ ਹਾਂ, ਸਗੋਂ ਅਸੀਂ ਜ਼ਿੰਦਗੀ ਵਿੱਚ ਦੁਖੀ ਇਸ ਲਈ ਹੁੰਦੇ ਹਾਂ ਕਿਉਂਕਿ ਅਸੀਂ ਲੋਕਾਂ ਦੀਆਂ ਗੱਲਾਂ ਨੂੰ ਮਹੱਤਤਾ ਦਿੰਦੇ ਹਾਂ ਅਤੇ ਅਸੀਂ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਟੀਚੇ ਤੋਂ ਭਟਕ ਜਾਂਦੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਤੁਸੀਂ ਲੋਕਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਉਹ ਤੁਹਾਨੂੰ ਗੰਭੀਰਤਾ ਨਾਲ ਲੈਣ ਲੱਗ ਜਾਂਦੇ ਨੇ ਅਤੇ ਉਹ ਤੁਹਾਡੀ ਚੁੱਪ ਦਾ ਸਹੀ ਮਤਲਬ ਸਮਝਣ ਲੱਗ ਜਾਂਦੇ ਨੇ। ਤੁਹਾਡੀ ਚੁੱਪ ਤੁਹਾਡੇ ਜਵਾਬ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦੀ ਹੈ। ਹੁਣ ਉਹ ਵਿਅਕਤੀ ਇਹ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਕਿ ਇਹ ਵਿਅਕਤੀ ਮੇਰੀ ਕਿਸੇ ਗੱਲ 'ਤੇ ਪ੍ਰਤੀਕਿਰਿਆ ਕਿਉਂ ਨਹੀਂ ਦੇ ਰਿਹਾ, ਅਤੇ ਉਹ ਖੁਦ ਤਣਾਅ ਵਿੱਚ ਆ ਜਾਂਦਾ ਹੈ ਅਤੇ ਤੁਸੀਂ ਰਿਲੈਕਸ ਮਹਿਸੂਸ ਕਰਦੇ ਹੋ। ਉਮੀਦ ਕਰਦੀ ਹਾਂ ਕਿ ਤੁਸੀਂ ਇਹ ਤਰੀਕੇ ਅਪਣਾ ਕੇ ਆਪਣੀ ਜ਼ਿੰਦਗੀ ਵਿੱਚ ਇੱਕ ਚੰਗਾ ਬਦਲਾਅ ਮਹਿਸੂਸ ਕਰੋਗੇ। ਮੈਨੂੰ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਆਖਰੀ ਵਾਰ ਕਿਸ ਨੂੰ ਇਗਨੋਰ ਕੀਤਾ ਸੀ ਅਤੇ ਤੁਹਾਨੂੰ ਇਗਨੋਰ ਕਰਨ ਤੋਂ ਬਾਅਦ ਕਿਹੋ ਜਿਹਾ ਮਹਿਸੂਸ ਹੋਇਆ।